ਆਜੂ ਆ ਗਿਆ ਆਜੂ ਆ ਗਿਆ ਹਟੋ ਹਟੋ ਪਰੇ ਨਾ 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 ਤੁਸੀਂ ਬੰਦੇ ਕਿ ਉੱਟਦੇ ਹੋ ਤੁਸੀਂ ਬੰਦੇ ਕੁੱਟਦੇ ਹੋ ਬੰਦੇ ਕੁੱਟਦੇ ਹੋ ਤੁਸੀਂ ਤੁਸੀਂ ਬੰਦੇ ਕੁੱਟਦੇ ਹੋ ਬੰਦੇ ਕੁੱਟਦੇ ਹੋ ਤੁਸੀਂ ਲੰਬੇ ਪਾਪਾ ਕੇ ਬੰਦੇ ਕੁੱਟਦੇ ਹੋ ਲੰਬੇ ਪਾਪਾ ਕੇ ਬੰਦੇ ਘਟਰੀਆਂ ਲੰਬੇ ਪਾਪਾ ਕੇ ਹੈ ਸਮਾਨ ਫੜਾ ਇਹਨੂੰ ਧੰਨਵਾਦ ਜਿੰਦਾਬਾਦ ਲੱਗਾ ਕਰਦਾ ਓਏ ਧੱਕਾ ਪੁਲਿਸ ਬੰਦੇ ਘਟਤੀ ਆ ਸਾਟ ਤੋੜ ਕੇ ਲਾਈਵ ਲਾਈਵ ਓਏ ਫੜ ਕੇ ਰੱਖ ਪੰਜਾਬ ਪੰਜਾਬ ਜਿੰਦਾਬਾਦ ਗੱਡੀ ਕੇ ਰੋ ਗੱਡੀ ਦਾ ਮੂਰੇ ਮੋਟਰਸਾਈਕਲ ਲਾਓ ਮੋਟਰਸਾਈਕਲੋਂ ਗੱਡੀ ਦੇ ਮੂਰੇ ਮੋਟਰਸਾਈਕਲੋਂ ਗੱਡੀ ਦੇ ਮੂਰੇ ਜੈਪੁਰ ਮੁਟਵਾਹ ਮੋਟਰਸਾਈਕਲੋਂ ਗੱਡੀ ਦੇ ਮੂਰੇ ਓ ਸਾਡੇ ਕੱਪਟਨ ਬੰਦੇ ਚੱਕ ਚੱਕ ਕੇ ਲਜਾਉਂਦੇ ਆ ਨਿਹਾਲ ਮੈਂ ਤੁਹਾਨੂੰ ਡਰਸ ਦਿਵਾ ਪਾਜੀ ਤੁਸੀਂ ਰੈਸਟ ਮੈਂ ਤੁਹਾਨੂੰ ਬੁਸਲ ਲੱਗੀ ਆਈ ਨਹੀਂ ਵੀ ਪੱਥਰ ਕਰਦੇ ਆ ਚੱਕ ਕੇ ਲੈ ਗਏ ਰਸ਼ਮ ਚੱਕ ਕੇ ਲੈ ਗਏ ਸਟੇਟ ਵੀ ਪਾਉਂਦੇ ਹਾਂ ਤੁਸੀਂ ਚੱਕ ਰਹੇ ਹੋ ਪਾਜੀ ਪੱਥਰ ਤੋਂ ਨਿਹਾਲ ਜੀ ਕੰਮ ਹੋ ਰਿਹਾ ਮਾਨ ਪੜਿਆ ਤੁਸੀਂ ਆਏ ਹੋ ਤੁਸੀਂ ਪਸੇ ਲੈ ਆਓ ਤੁਸੀਂ ਬੰਕੇ ਨੇ ਕਿਹੜੇ ਗਲਤ ਕਿੰਨਾ ਤੁਸੀਂ ਚੱਕਿਆ ਬਸੋ हाँ लेकिन किसी ने बुलावा किया नहीं तो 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 नहीं ਕੀ ਨਹੀਂ ਯਾਰ ਯਾਰ ਕੋਈ ਗੱਲ ਹੈ ਬਾਏ ਇਲੈਕਸ਼ਨ ਕੇਜਰੀ ਬਹੁਤ ਪੰਜਾਬੀਆਂ ਆਈ ਅਸੀਂ ਇੰਨੀਆਂ ਦੇ ਪਿੱਛੇ ਲੱਗ ਕੇ ਬੋਲੋ ਆ ਪੰਜਾਬੀਆਂ ਦਾ ਹੱਕ ਬਣਦਾ ਆ ਪੱਕੇ ਦਾ ਬੋਲੋ ਸਾਡੀ ਨਾ ਪੰਜਾਬੀ ਨਹੀਂ ਉਹਦਾ ਸੁਪੇ ਆਈ ਨਹੀਂ ਤੁਸੀਂ ਤੁਮਨ ਸਾਹਿਬ ਉਦੋਂ ਕਿਉਂ ਨਹੀਂ ਆਏ ਸਾਹਿਬ ਜੀ ਤੁਸੀਂ ਉਦੋਂ ਕਿਉਂ ਨਹੀਂ ਆਏ ਤੁਹਾਨੂੰ 70 ਕਿਵੇਂ ਅੰਦਰ ਕਰਕੇ ਸਰ ਮੈਨੂੰ ਮੈਂਬਰ ਅਡਰੈਸ ਦਿਖਾ ਦੇ ਬੰਦੇ ਤੁਸੀਂ ਚੱਕ ਲੈਣੇ 50 ਬੰਦੇ ਨੇ ਦੇਖਿਆ ਇੱਥੇ ਸਭ ਤੁਸੀਂ ਤੁਹਾਨੂੰ ਲੰਮਾ ਭਾਗੇ ਚੱਕ ਕੇ ਲੈ ਜੀ ਕੋਈ ਕਹੀ ਕ੍ਰਿਮੀਨਲ ਆ ਯਾਰ 3 ਘੰਟੇ ਬਾਅਦ ਪਹੁੰਚੇ ਇੱਥੇ ਕਿੰਨੇ ਨੇ ਤੋੜਿਆ ਕਿੰਨੇ ਨੇ ਲੱਤਰ ਸਾਰੇ ਨੇ ਤੋੜਿਆ ਤਿਆਰ ਹੋ ਬੇਟਾ ਆ ਲੈ ਇਧਰ ਹੋਇਓ ਭਾਜੀ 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 ਬੈਠੋ ਸਰ ਕੀ ਗੱਲ ਹੋ ਗਈ ਸਰ ਕੀ ਮੈਸੇਜ ਆ ਜੀ ਕਹਿੰਦੇ ਦਫਤਰ ਦਫਤਰ ਤੋੜਿਆ ਕੋਈ ਰੋਕ ਲਾ ਕਰਿਆ ਕ੍ਰਾਸ਼ਨ ਨੂੰ ਸੰਦੀ ਬੋਲਦੇ ਨੇ ਆ ਕੀ ਲਿਖ ਰਹੇ ਹੋ ਜੀ ਆ ਹੁਣੇ ਕੀ ਕਿਹੜੀ ਚਿੱਠੀ ਐ ਦਿਖਾਓ ਸਰ ਕਿਹੜੀ ਚਿੱਠੀ ਐ ਨਹੀਂ ਨਹੀਂ ਆ ਲਾਈਵ ਹੋ ਤੁਸੀਂ ਆ ਸ਼ੂਚੀ ਦੇ ਪੇਜ ਤੋਂ ਸ਼ੇਰੂ ਮੇਰੇ ਓਏ ਆ ਹੁਣੇ ਚਿੱਠੀ ਲਿਖ ਰਹੇ ਨੇ ਹੁਣੇ ਚਿੱਠੀ ਲਿਖ ਰਹੇ ਨੇ ਚਿੱਠੀ ਲਿਖ ਰਹੇ ਨੇ ਲਾਈਵ ਲਿਆ ਚਿੱਠੀ ਲਿਖ ਰਹੇ ਨੇ ਹੁਣੇ ਹੁਣੇ ਕੰਪਲੇਟ ਲਿਖ ਰਹੇ ਨੇ ਨਵੀਂ ਕੰਪਲੀਟ ਹੁਣੇ ਕੰਪਲੀਟ ਲਿਖ ਰਹੇ ਨੇ ਹੁਣੇ ਕੰਪਲੀਟ ਲਿਖ ਰਹੀ ਐ ਕਿਹੜੀ ਕੰਪਲੀਟ ਆ ਹੁਣੇ ਕੰਪਲੀਟ ਲਿਖੀ ਐ ਤੁਸੀਂ ਹੁਣੇ ਕੰਪਲੀਟ ਲਿਖੀ ਐ ਤੁਸੀਂ हूने कंपलेट लिखी है हूने हूने पाया है चिट्ठी नंबर डायरी नंबर हूने पाया है हूने हूने हाँ हूने पाया चिट्ठी नंबर हूने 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 चिट्ठी नंबर हूने लिखी है हूने आ

ਕਾਲੇ ਸਿੱਧੀ ਰੋਡ ਤੇ ਪੰਜਾਬੀ ਹਰ ਕੰਨ ਉਹ ਨਾ ਯਾਰ ਮੈਂ ਕਿਹਾ ਮੈਂ ਕਰ ਰਿਹਾ ਰਿਕਾਰਡਿੰਗ ਸਾਡੀ ਹਾਂਜੀ ਉੱਥੇ 65 ਮਿੰਟ ਉਹ ਬਾਈ ਪਰੇ ਆ ਜਾਓ ਜੇ 1 ਮਿੰਟ ਨਹੀਂ ਆਏ ਉਹ ਬਾਈ ਲਿਖਾ ਲਾਓ ਉੱਥੇ 65 ਮਿੰਟ ਰੇਰ ਬਈ ਚਲੀ ਆਏ ਉੱਥੇ ਸੁੱਤੇ ਸੀ ਅਸੀਂ ਉਹਨਾਂ ਦਾ ਨਕਸ਼ਾ ਵੇਖਦੇ ਬਈ ਕੀ ਗੱਲ ਉਹ ਸਾਡੇ ਪੰਜਾਬੀ ਕੀ ਹੋਇਆ ਕੀ ਸਾਨੂੰ ਹੱਥ ਪਾ ਕੇ ਸੋਕਾ ਬੇ ਕਰਨਾ ਇਹ ਦਫਤਰ ਨੂੰ ਕੋਈ ਯਾਰੋ ਕੋਈ ਦਰਸਤ ਤੋੜੋਗੇ ਦਫਤਰ ਕੋਈ ਸਭ ਕੁਝ ਸੀ ਸਾਡਾ ਲੋਕ ਤੋੜਿਆ ਤਾਂ ਕਹਿਣਾ ਕੱਢਿਆ ਹੱਥ ਨਹੀਂ ਹੱਥ ਬੰਦੇ ਨੇ ਹੱਥ ਮਾਣਾ ਸੱਖਾ ਨਹੀਂ ਪਿਆ ਭੈਣ ਦੇ ਲੰਨ ਦੇ ਦਾਂਗੇ ਚੁੱਪ ਚੁੱਪ ਸਵਾਰੀ ਅੰਤ ਕਾ ਦੇ ਕਾਂਗਰਸ ਸਾਡੇ ਨੂੰ ਕਹਿ ਇਥੇ ਆਓ ਜਲਦੀਏ ਸਾਰੇ ਮੀਡੀਆ ਨੂੰ ਲਾਓ ਇਸੇ ਨੂੰ ਬੇਨਤੀ ਹੈ ਜੀ ਜੋਹਰ ਨਗਰ ਦੇ ਵਿੱਚ ਖੜਿਆ ਸ਼੍ਰੀ ਭਾਰਤ ਜਨਾਸੀ ਜੀ ਜਿਹੜਾ ਆਪਣੇ ਆਪ ਨੂੰ